ਮੰਮੀ ਜੀ, ਭੂਆ ਦੇ ਮੁੰਡੇ ਨੂੰ ਦੇਖਣ ਆਏ ਸੀ, ਉਹ ਗੋਤ ਗੋਤ ਕੀ ਕਰਦੇ ਸੀਗੇ?
ਉਹ ਗੋਤ ਆਏਂ ਕਹਿੰਦੇ ਸੀ ਵੀ ਕੁੜੀ ਮੁੰਡੇ ਦਾ ਗੋਤ ਨਾ ਰਲੇ, ਵੀ ਬਾਕੀ ਚਾਹੇ ਮਾਂ ਦਾ, ਨਾਨੀ ਦਾ ਕੋਈ ਗੋਤ ਹੋ, ਸਾਨੂੰ ਕੋਈ ਵਿਚਾਰ ਨਹੀਂ ਗੀ। ਅੱਗੇ ਜਦੋਂ ਮੇਰਾ ਵਿਆਹ ਹੋਇਆ ਸੀ, ਉਦੋਂ ਵੀ ਅੱਠ ਗੋਤ ਰੱਖੇ ਸੀ।
ਹਾਂਜੀ।
ਇੱਕ ਮੇਰੀ ਦਾਦੀ ਦਾ, ਇੱਕ ਮੇਰੀ ਨਾਨੀ ਦਾ, ਇੱਕ ਮੇਰੀ ਮਾਂ ਦਾ, ਚੱਲ ਮੇਰਾ ਤਾਂ ਰੱਖਣਾ ਹੀ ਸੀ। ਇੱਕ ਨੇ ਇੱਧਰੋਂ ਤੇ ਇੱਕ ਪਾਪੇ ਦਾ, ਇੱਕ ਦਾਦੀ ਦਾ, ਇੱਕ ਮਾਂ ਦਾ, ਇੱਕ ਨਾਨੀ ਦਾ, ਅੱਠ ਗੋਤ ਹੋ ਜਾਂਦੇ ਸੀ ਵੀ ਕਿਤੇ ਜੇ ਨਾਨੀ ਦਾ ਗੋਤ ਰਲ ਗਿਆ ਜਾਂ ਦਾਦੀ ਦਾ ਰਲ ਗਿਆ ਤਾਂ ਰਿਸ਼ਤਾ ਨਹੀਂ ਸੀ ਕਰਦੇ।
ਅੱਛਾ ਜੀ।
ਹੁਣ ਤਾਂ ਬਸ ਕੁੜੀ ਮੁੰਡੇ ਦੀ ਮਾਂ ਦਾ ਗੋਤ ਰਲ ਜਾਂਦਾ ਤਾਂ ਵੀ ਨਹੀਂ ਕੋਈ ਵਿਚਾਰ ਲੈਂਦਾ ਵਿਚਾਰ।
ਹਾਂਜੀ।
ਬਸ ਕੱਲਾ ਇੱਕ ਮੁੰਡੇ ਮੁੰਡੇ ਦਾ ਗੋਤ ਪੁੱਛਦੇ ਨੇ, ਬਸ ਇਹ ਤਾਂ ਨਹੀਂ ਹੈਗਾ, ਚਾਹੇ ਬਾਕੀ ਸਾਰੇ ਟੱਬਰ ਦੇ ਰਲ ਜਾਣ। ਆਹ ਕੰਮ ਆ, ਅੱਗੇ ਵਿਚਾਰ ਕੇ ਕਰਦੇ ਸੀ। ਜੇ ਵਿਚਾਰਦੇ ਸੀ ਅੱਗੇ ਲੋਕੀ ਤਾਂ ਹੀ ਸੁੱਖ ਵੀ ਪਾਉਂਦੇ ਸੀ।
ਹਾਂਜੀ।
ਹੁਣ ਤੂੰ ਇਹੀ ਲਾ ਲਾ, ਤੂੰ ਮੋਬਾਇਲ 'ਤੇ ਰਿਸ਼ਤੇ ਹੋ ਜਾਂਦੇ ਨੇ, ਮੈਂ ਮੰਨਦੀ ਹਾਂ, ਮੋਬਾਇਲ 'ਤੇ ਕਰਾ ਲਿਆ, ਹੋ ਗਿਆ, ਵਿਆਹ ਮੰਗਣਾ ਵੀ ਹੋ ਗਿਆ, ਸਭ ਕੁਛ ਹੋ ਗਿਆ। ਇਹ ਰਿਸ਼ਤਿਆਂ ਦੀ ਕੀ ਗਰੰਟੀ ਹੈ? ਨਾ ਕੋਈ ਚੱਲ ਉਹ ਵੀ ਛੱਡ ਪਰੇ, ਕਹਿੰਦੇ ਦਿਲ ਮਿਲੇ ਦਾ ਮੇਲਾ, ਕੌਣ ਗੁਰੂ ਕੌਣ ਕਿਸ ਦਾ ਚੇਲਾ, ਉਹ ਵੀ ਗੱਲ ਛੱਡ।
ਸਹੀ ਗੱਲ ਹੈ।
ਵੀ ਗੱਲ ਇਹ ਆ, ਇਹ ਰਿਸ਼ਤੇ ਹੁਣ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ, ਕੋਈ ਹੁਣ 500 ਮੀਲ 'ਤੇ ਬੈਠਾ ਹੁੰਦਾ।
ਹਾਂਜੀ।
ਤੇ 500 ਮੀਲ 'ਤੇ ਇੱਧਰ ਮੁੰਡਾ ਬੈਠਾ ਹੁੰਦਾ, 500 ਮੀਲ 'ਤੇ ਕੁੜੀ ਬੈਠੀ ਹੁੰਦੀ ਆ। ਕੀ ਕੁੜੀ ਦਾ ਪਰਿਵਾਰ ਮੁੰਡੇ ਬਾਰੇ ਦੇਖੂਗਾ ਤੇ ਕੀ ਮੁੰਡੇ ਦਾ ਪਰਿਵਾਰ ਕੁੜੀ ਬਾਰੇ ਜਾਣੂਗਾ? ਤੇ ਜਾਣ ਪਛਾਣ ਕੋਈ ਹੁੰਦੀ ਨਹੀਂ। ਜਿਹੜਾ ਵਿਚੋਲਾ ਰੱਖਦੇ ਸੀ, ਉਹਦੀ ਵੀ ਇੱਕ ਵਜ੍ਹਾ ਸੀ।
ਹਾਂਜੀ।
ਚੱਲ ਜਿਹਦੀ ਮਾੜੀ ਮੋਟੀ ਵਿਗੜ ਜਾਂਦੀ ਸੀ, ਉਹ ਕਹਿੰਦੇ ਸੀ ਵਿਚੋਲਾ ਵਿੱਚ ਓਹਲਾ।
ਹਾਂਜੀ।
ਠੀਕ ਆ, ਉਹ ਵੀ ਵਧੀਆ ਸੀ ਗੱਲ, ਇੱਕ ਓਟਾ ਹੋਣਾ ਜ਼ਰੂਰੀ ਆ। ਉਹ ਦੋਨਾਂ ਧਿਰਾਂ ਦਾ ਪਰਦਾ ਰੱਖ ਲੈਂਦਾ ਸੀ। ਕੋਈ ਵੀ ਗੱਲ ਹੁੰਦੀ ਸੀ ਤੇ ਉਹ ਉਹੋ ਜਿਹੇ ਹਿਸਾਬ ਨਾਲ ਵਿਚੋਲਾ ਗੱਲ ਕਰਦਾ ਸੀ ਵੀ ਜਿਹੜਾ ਰਿਸ਼ਤਾ ਵੀ ਸਿਰੇ ਚੜ੍ਹ ਜਾਵੇ ਤੇ ਰਿਸ਼ਤਾ ਰਹੇ ਵੀ ਵਧੀਆ ਤੇ ਟੁੱਟੇ ਵੀ ਨਾ। ਤੇ ਉੱਧਰੋਂ ਕੁੜੀ ਮੁੰਡੇ ਦੇ ਮਾਂ ਬਾਪ ਨੂੰ ਵੀ ਸਮਝਾ ਦਿੰਦਾ ਸੀ, ਭਾਈ ਤੁਹਾਡੇ 'ਚ ਇਹ ਗਲਤੀ ਹੈ, ਤੁਸੀਂ ਆਪਣੀ ਇਹ ਗਲਤੀ ਨੂੰ ਦਬਾ ਕੇ ਰੱਖਿਓ, ਹੋਰ ਨਾ ਇਹਨੂੰ ਜੱਗਰ ਕਰ ਦਿਓ, ਮੇਰੀ ਵੀ ਬਦਨਾਮੀ ਹੋਊ, ਤੁਹਾਡੀ ਵੀ ਹੋਊਗੀ। ਅੱਗੇ ਲੋਕ ਇਹਨਾਂ ਗੱਲਾਂ ਨੂੰ ਸਮਝਦੇ ਵੀ ਸੀਗੇ।
ਸਹੀ ਗੱਲ ਹੈ।
ਇਹ ਕੇਰਾਂ ਨਾ ਪੜ੍ਹਿਆ ਲਿਖਿਆ ਪਰਿਵਾਰ ਸੀ ਤੇ ਉਹ ਆਪਦੀ ਕੁੜੀ ਵਾਸਤੇ ਰਿਸ਼ਤਾ ਦੇਖਣ ਗਏ। ਜਾਂ ਰਿਸ਼ਤਾ ਦੇਖਣ ਗਏ ਤੇ ਮੁੰਡੇ ਵਾਲਿਆਂ ਨੇ ਕੀ ਕੀਤਾ, ਕੱਚੇ ਜਿਹੇ ਘਰ ਸੀ, ਕੱਚਾ ਜਿਹਾ ਘਰ ਸੀ, ਤੇ ਉਹਨੇ ਦੇ ਜਿਹੜੀ ਬੋਰੀਆਂ 'ਚ ਤੂੜੀ ਪਾ ਕੇ ਉੱਤੇ ਕੱਢੀਆਂ ਹੋਈਆਂ ਚਾਦਰਾਂ ਪਾ ਦਿੱਤੀਆਂ। ਇਹ ਗਾਹਾਂ ਜਿਹੜਾ ਮੁੰਡਾ ਸੀ, ਕੁੜੀ ਦਾ ਭਰਾ, ਉਹ ਪੜ੍ਹਿਆ ਲਿਖਿਆ ਸੀ, ਵਕੀਲ ਸੀ, ਚੰਗਾ ਹਰਾਮੀ ਸੀ।
ਉਹਨੇ ਆਲੇ ਦੁਆਲੇ ਨਿਗਾਹ ਮਾਰੀ, ਕੋਠੇ ਦੀ ਛੱਤ ਬੰਨੀ ਵੀ ਕੜੀਆਂ ਤਾਂ ਲਮਕਦੀਆਂ ਨੇ ਇਹਨਾਂ ਦੀਆਂ ਤੇ ਘਰ ਕੱਚਾ, ਖਲੇਪੜ ਲਹੇ ਪਏ ਨੇ ਤੇ ਕੋਈ ਐਡਾ ਜ਼ਿਆਦਾ ਵੀ ਸੰਦ ਵੀ ਨਹੀਂ ਹੈਗਾ ਖੇਤੀ ਦਾ, ਵੀ ਇਹ 50-60 ਬੋਰੀਆਂ ਕਣਕ ਦੀਆਂ ਕਿੱਥੋਂ ਆ ਗਈਆਂ?
ਹੂੰ।
ਉਹਨੇ ਮਾੜੀ ਜਿਹੀ ਡੰਗਰਾਂ ਬੰਨੀ ਨਿਗਾਹ ਮਾਰੀ ਤੇ ਡੰਗਰ ਵੀ ਇੱਕ ਸੁੱਕੀ ਜਿਹੀ ਵਹਿੜੀ ਤੇ ਇੱਕ ਕੱਟੀ ਖੜ੍ਹੀ, ਇੱਕ ਨਾਲ ਮਰੀ ਜਿਹੀ ਮੱਝ ਖੜ੍ਹੀ, ਕੋਈ ਬੌਲਦ ਨਾ ਕੋਈ ਵੱਛਾ ਨਾ। ਉਹਨੇ ਤੂੜੀ ਬੰਨੀ ਨਿਗਾਹ ਮਾਰੀ, ਤੂੜੀ ਵਾਲੇ ਕਮਰੇ 'ਚ ਘਾਹ ਪਿਆ।
ਅੱਛਾ।
ਉਹਨੇ ਕੀ ਕੀਤਾ, ਲੈਂਦੇ ਨੇ ਸਾਰਾ ਕੁਛ, ਅੱਗੇ ਤਾਂ ਇਕੱਲੇ ਇਕੱਲੇ ਕਮਰਿਆਂ 'ਚ ਵੜ ਕੇ ਦੇਖਦੇ ਹੁੰਦੇ ਸੀ, ਹੁਣ ਤਾਂ ਅਗਲਾ ਜਿੱਥੇ ਚਾਹ ਪੀ ਲਈ ਉੱਠ ਕੇ ਚਲਾ ਜਾਂਦਾ।
ਹਾਂਜੀ।
ਕਿ ਹੁਣ ਇੰਟਰਨੈਟ ਦਾ ਜ਼ਮਾਨਾ ਆ ਗਿਆ, ਹੁਣ ਤਾਂ ਅਗਲਾ ਸਾਰਾ ਕੁਛ ਆਧਾਰ ਕਾਰਡ 'ਤੇ ਚੈੱਕ ਕਰਦਾ ਮੁੰਡੇ ਦਾ, ਅਤੇ ਉੱਧਰੋਂ ਕੁੜੀ ਦਾ ਜਿਹੜਾ ਡਾਟਾ ਚੈੱਕ ਕਰਨਾ, ਹੁਣ ਇਹੋ ਜਿਹੇ ਆ ਗਿਆ ਜੋ ਸਾਰਾ ਕੁਛ ਕੁੜੀ ਦਾ ਵੀ ਕੀਤਾ ਜਾਂਦਾ ਵਾ, ਜੇ ਕੋਈ ਕਰਨਾ ਚਾਹੇ ਵਿਆਹ ਤੋਂ ਪਹਿਲਾਂ।
ਹੂੰ। ਸਹੀ ਗੱਲ।
ਪਰ ਜੇ ਕਾਹਲੀ ਕਰਦੇ ਨੇ ਕਈ ਲੋਕੀ ਵੀ ਸਾਡਾ ਤਾਂ ਮੁੰਡਾ ਹੀ ਮਸੀਂ ਵਿਆਹ ਹੋਣਾ ਜੀ, ਜਾਂ ਜਿਨ੍ਹਾਂ ਦੀ ਕੁੜੀ ਦਾ ਹੁੰਦਾ ਵੀ ਸਾਡੀ ਤਾਂ ਕੁੜੀ ਦਾ ਮਸੀਂਓ ਰਿਸ਼ਤਾ ਹੁੰਦਾ ਜੀ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਟਰਾਈ ਕਰਦੇ। ਉਹਨਾਂ ਨੂੰ ਸਿਰਫ ਇਹ ਹੁੰਦਾ ਵੀ ਜਲਦੀ ਤੋਂ ਜਲਦੀ ਰਿਸ਼ਤਾ ਹੋ ਜਾਵੇ।
ਹੂੰ।
ਉਹਨੇ ਕੀ ਕੀਤਾ, ਮੁੰਡੇ ਨੇ ਪੜ੍ਹਿਆ ਲਿਖਿਆ ਸੀ, ਉਹਨੇ ਕੂਹਣੀ ਮਾਰੀ, ਜਿਹੜੀ ਉਹ ਧਾਕ ਕਹਿੰਦੇ ਸੀ, ਧਾਕ ਲਾਈ ਹੋਈ ਸੀ ਕਣਕ ਦੀ ਬੋਰੀਆਂ ਦੀ ਭਰ ਕੇ, ਤੇ ਦਿਖਾਵੇ ਖਾਤਰ ਵੀ ਮੁੰਡੇ ਨੂੰ ਦੇਖਣ ਵਾਲਿਆਂ ਨੇ ਆਉਣਾ, ਪਹਿਲਾਂ ਹੀ ਉਹਨਾਂ ਨੇ 50-60 ਬੋਰੀਆਂ ਤੂੜੀ ਦੀਆਂ ਭਰ ਕੇ ਕੰਧ ਦੇ ਨਾਲ ਢਾਂਕ ਲਾ ਤੀ।
ਹੂੰ। ਅੱਛਾ।
ਹੁਣ ਜੇ ਤਾਂ ਹੁੰਦੀ ਕਣਕ ਫਿਰ ਤਾਂ ਥੋੜ੍ਹੇ ਖਰਕ ਦੇ ਹਿੱਲਦੀ ਨਹੀਂ ਸੀ।
ਹੂੰ।
ਉਹਨੇ ਐਂ ਕੂਹਣੀ ਜਿਹੀ ਮਾਰੀ ਵੀ ਮਤਲਬ ਉਹਨੇ ਇੱਕ ਡਰਾਮਾ ਕੀਤਾ ਵੀ ਮੇਰੀ ਤੁਰੇ ਜਾਂਦੇ ਦੀ ਕੂਹਣੀ ਲੱਗੀ, ਅਤੇ ਉਹ ਦਲ ਦਲ ਬੋਰੀਆਂ ਥੱਲੇ।
ਡਿੱਗ ਗਈ।
ਅਤੇ ਜਦੋਂ ਬੋਰੀਆਂ ਥੱਲੇ ਆਈਆਂ ਤਾਂ ਉਹਨੇ ਕੀ ਕੀਤਾ, ਠੇਡਾ ਮਾਰਿਆ ਬੋਰੀ ਨੂੰ।
ਅੱਛਾ।
ਅੱਜ ਕੱਲ੍ਹ ਦੇ ਲੋਕਾਂ 'ਚ ਨਹੀਂ ਇੰਨੇ ਹੈਗੇ ਤੱਤ।
ਸਹੀ ਗੱਲ ਹੈ।
ਅਤੇ ਉਹਨੇ ਬੋਰੀ ਨੂੰ ਮਾਰਿਆ ਠੇਡਾ, ਤਕੜਾ ਜਵਾਨ ਸੀ, ਅਤੇ ਬੋਰੀ ਦੇਹਲੀਆਂ 'ਚ ਗਈ।
ਹੂੰ। ਹੂੰ।
ਉਹਨੇ ਮਾਰੀ ਹਾਕ, ਕਹਿੰਦਾ ਤਾਇਆ ਆ ਜਾ, ਕਣਕ ਵਾਲੀ ਬੋਰੀ ਤਾਂ ਕਹਿੰਦਾ ਨਾਲ ਹੀ ਭੱਜੀ ਜਾਂਦੀ ਆ।
ਹਾਂ।
ਸਮਝਣ ਵਾਲੇ ਲਈ ਇਸ਼ਾਰਾ ਹੀ ਬਹੁਤ ਹੁੰਦਾ ਸੀ। ਹਜੇ ਚਾਹ ਪੀਣੀ ਸੀ ਅਤੇ ਪਹਿਲਾਂ ਟਰਾਈ ਮਾਰਦੇ ਹੁੰਦੇ ਸੀ ਦੇਖਣ ਦੀ ਘਰ ਬਾਰ, ਅਤੇ ਫੇਰ ਮੁੰਡੇ ਨੂੰ ਬਿਠਾਲ ਕੇ ਸਾਰਾ ਕੁਛ ਪੁੱਛਦੇ ਸੀ, ਤੇਰੀ ਕੀ ਮੰਗ ਆ ਕੀ ਨਹੀਂ।
ਸਹੀ ਗੱਲ ਹੈ।
ਚੱਲ ਉਹ ਤਾਂ ਫਿਰ ਮੰਗ ਵਾਲੀ ਤਾਂ ਗੱਲ ਵਿਚਾਲੇ ਹੀ ਰਹਿ ਗਈ।
ਹੂੰ।
ਅਤੇ ਜਦੋਂ ਤੂੜੀ ਫੜੀ ਗਈ ਅਤੇ ਮੁੰਡੇ ਵਾਲੇ ਆਪਦੇ ਘਰ ਨੂੰ ਆ ਗਏ, ਅਤੇ ਕੁੜੀ ਵਾਲੇ ਅਤੇ ਮੁੰਡੇ ਵਾਲੇ ਮੂੰਹ ਦੇਖਦੇ ਹੀ ਰਹਿ ਗਏ ਵੀ ਇਹੋ ਜਿਹੇ ਸਾਡੇ ਨਾਲ ਜੱਗੋ ਤੈਰਵੀਂ ਹੋਈ, ਆਹ ਕੁਛ ਕਰਦੇ ਸੀ। ਹੁਣ ਲਿਫਾਫੇ ਨੇ ਹਰ ਇੱਕ ਗੱਲ ਦੇ। ਹੁਣ ਢੋਲ 'ਚ ਭਾਵੇਂ ਤੂੰ ਤੂੜੀ ਮਿੱਟੀ ਭਰ ਕੇ ਰੱਖ ਦੇ ਜਾਂ ਬਾਜਰੀ, ਜੇ ਅਗਲਾ ਮੁੱਕੀ ਮਾਰੂ ਵੀ ਤਾਂ ਉਹਨੇ ਕਣਕ ਵਾਂਗੂ ਨੇ ਖੜਕਣਾ ਵਾ।
ਸਹੀ ਗੱਲ ਹੈ। ਹਾਂ।
ਇਹ ਗੱਲ ਮੰਨਣ ਵਾਲੀ ਆ। ਹੁਣ ਤੂੜੀ ਆ, ਭਾਵੇਂ ਲੋਕੀ ਕੀ ਕਰਦੇ, ਲੋਕਾਂ ਦੀ ਤੂੜੀ ਆਪਣੇ ਘਰਾਂ 'ਚ ਪਵਾ ਲੈਂਦੇ ਨੇ, ਇਹ ਮੰਨਣ ਵਾਲੀ ਗੱਲ ਆ।
ਹੂੰ। ਸਹੀ ਗੱਲ ਹੈ।
ਹੁਣ ਤਾਂ ਟਰੈਕਟਰ ਲਿਆ ਕੇ ਖੜ੍ਹਾ ਦਿੰਦੇ ਨੇ, ਲੋਕੀ ਜਿੰਨੇ ਕੁ ਐਡਵਾਂਸ ਦੁਨੀਆ ਕੁੜੀ ਵਾਲੇ ਨੇ, ਮੁੰਡੇ ਵਾਲੇ ਉਦੋਂ ਵੱਧ ਐਡਵਾਂਸ ਹੋ ਰਹੇ ਨੇ। ਤੇ ਹੁਣ ਕਰਨਾ ਕੀ ਹੈ ਆਪਾਂ ਨੇ? ਆਪਾਂ ਹੁਣ ਸਮਝ ਲਓ ਵੀ ਆਪਾਂ ਕੁੜੀ ਵਾਸਤੇ ਮੁੰਡਾ ਦੇਖਣ ਚੱਲੇ, ਹਰ ਇੱਕ ਚੀਜ਼ ਦਾ ਡਾਟਾ ਨਿਕਲਦਾ।
ਹੂੰ।
ਤੁਸੀਂ ਬੇਫਿਕਰ ਹੋ ਕੇ, ਤੁਸੀਂ ਧੜਕੂ ਧੜਕੂ ਨਾ ਦਿਲ 'ਚ ਰੱਖੋ ਵੀ ਸਾਡਾ ਰਿਸ਼ਤਾ ਹੋਊਗਾ ਜਾਂ ਨਹੀਂ ਹੋਊਗਾ। ਨਹੀਂ ਹੋਊਗਾ ਨਾ ਸਹੀ, ਨਹੀਂ ਮੁੰਡੇ ਵਾਲਿਆਂ ਨੂੰ ਤੁਹਾਡੀ ਗੱਲ ਹਾਜ਼ਮ ਆਉਂਦੀ, ਅੱਜ ਨਹੀਂ ਆਉਂਦੀ, ਕੱਲ੍ਹ ਨੂੰ ਕਿੱਥੋਂ ਆਊਗੀ ਤੁਹਾਡੀ ਗੱਲ ਫਿਰ ਮੁੰਡੇ ਵਾਲਿਆਂ ਨੂੰ? ਉਹਨੂੰ ਕਹੋ ਜਿਹੜਾ ਮੁੰਡੇ ਦਾ ਡੈਡੀ ਆ ਵੀ ਭਾਈ ਆਧਾਰ ਕਾਰਡ ਦੇ ਦੇ, ਅਸੀਂ ਤਾਂ ਕੁਛ ਤੁਹਾਡਾ ਖੇਤ ਬੰਨਾ ਨਹੀਂ ਦੇਖਣ ਜਾਣਾ, ਕੋਈ ਤੁਹਾਡੀ ਅਸੀਂ ਟਰਾਈ ਨਹੀਂ ਮਾਰਨੀ, ਸਿਰਫ ਸਾਨੂੰ ਆਧਾਰ ਕਾਰਡ ਦੇ ਦੇ।
ਹੂੰ।
ਜਿਹੜਾ ਅੱਜ ਆਧਾਰ ਕਾਰਡ ਦੇਣ ਤੋਂ ਤੜਕਦਾ ਬੰਦਾ, ਜਿਹੜਾ ਕਹਿੰਦਾ ਵੀ ਜੇ ਤੁਸੀਂ ਮੇਰਾ ਆਧਾਰ ਕਾਰਡ ਲੈਣਾ, ਤੁਹਾਡੇ ਨਾਲ ਮੈਂ ਰਿਸ਼ਤਾ ਨਹੀਂ ਰੱਖਣਾ, ਤੁਹਾਡੇ ਨਾਲ ਮੈਂ ਰਿਸ਼ਤਾ ਨਹੀਂ ਜੋੜਨਾ, ਇਹ ਦੱਸੋ ਕੱਲ੍ਹ ਨੂੰ ਕੋਈ ਗੱਲ ਹੋਊ ਫਿਰ ਤੁਹਾਡੇ ਉਹ ਕਿੱਥੋਂ ਵਲ ਹੇਠ ਆਉਣ ਲੱਗਿਆ, ਕਿੱਥੋਂ ਤੁਹਾਡੀ ਉਹ ਸੌਣ ਲੱਗਿਆ?
ਹੂੰ।
ਜੇ ਉਹ ਚੰਗਾ ਸਹੀ ਬੰਦਾ, ਉਹ ਹੱਸ ਕੇ ਆਧਾਰ ਕਾਰਡ ਦਊ ਕੱਢ ਕੇ ਵੀ ਲਓ ਮਿੱਤਰੋ, ਜਿੱਥੇ ਮਰਜ਼ੀ ਚੈੱਕ ਕਰੋ, ਤੁਹਾਨੂੰ ਤੁਸੀਂ ਧੀ ਦੇਣੀ ਆ, ਤਿੰਨ ਪੀੜ੍ਹੀਆਂ ਦਾ ਰਿਸ਼ਤਾ ਹੁੰਦਾ ਧੀ ਦਾ।
ਸਹੀ ਗੱਲ ਆ।
ਲਓ ਸਰਦਾਰ ਜੀ ਚੱਕੋ, ਕਰੋ ਜਿੱਥੇ ਮਰਜ਼ੀ ਚੈੱਕ ਕਰੋ, ਜੇ ਆਪਣੇ ਮਨ 'ਚ ਚੋਰ ਨਹੀਂ ਕੋਈ ਪਾਲਾ ਨਹੀਂ ਹੈ ਕਿ ਨਹੀਂ। ਬਾਕੀ ਬੈਂਕਾਂ ਦਾ ਸਾਰਾ ਬੈਲੈਂਸ ਨਿਕਲਦਾ, ਕੀ ਤੁਸੀਂ ਦੇਣਾ, ਕੀ ਤੁਸੀਂ ਲੈਣਾ, ਕਿੰਨੀ ਤੁਹਾਡੇ ਕੋਲੇ ਜ਼ਮੀਨ ਆ, ਕਿੰਨਾ ਤੁਹਾਡਾ ਕਰਜ਼ਾ ਲਿਆ ਹੋਇਆ, ਸਾਰਾ ਬੋਲਦਾ।
ਹੂੰ।
ਚਾਹੇ ਤੁਸੀਂ ਕਿਸੇ ਕੋਲੋਂ ਲਿਆ ਹੋਇਆ ਕਰਜ਼ਾ, ਉਹ ਵੀ ਬੋਲੂ। ਉਹ ਕਿਵੇਂ ਬੋਲੂ? ਕੋਈ ਜ਼ਮੀਨ ਦੇ ਨੰਬਰ ਲਏ ਬਿਨਾਂ ਕੋਈ ਪੈਸਾ ਨਹੀਂ ਦਿੰਦਾ।
ਹੂੰ।
ਅਤੇ ਮਕਾਨ ਦਾ ਨੰਬਰ ਲੈਂਦਾ, ਜੇ ਜ਼ਮੀਨ ਤੁਹਾਡੇ ਕੋਲੇ ਘੱਟ ਆ ਤਾਂ ਨਾ ਮਕਾਨ ਦਾ ਨੰਬਰ ਵੀ ਨਾਲ ਪਵਾਉਂਦਾ। ਪਰ ਮਕਾਨ ਦਾ ਨੰਬਰ ਪਾਉਣਾ ਬਿਲਕੁਲ ਗਲਤ ਆ, ਕਿ ਮਕਾਨ ਦੇ ਵਿੱਚੋਂ ਕੋਈ ਨਹੀਂ ਕਿਸੇ ਨੂੰ ਕੱਢ ਸਕਦਾ। ਜੇ ਤੁਸੀਂ ਵੀ ਕਿਸੇ ਨੂੰ ਪੈਸਾ ਦੇਣਾ, ਮਕਾਨ ਦਾ ਨੰਬਰ ਨਾ ਲਵੋ, ਜ਼ਮੀਨ ਦਾ ਲਵੋ, ਜਾਂ ਕੋਈ ਖਾਲੀ ਪਲਾਟ ਪਿਆ ਅਗਲੇ ਨੂੰ ਕਹੋ ਵੀ ਉਹਦਾ ਨੰਬਰ ਦੇ ਦਿਓ।
ਸਹੀ। ਹੂੰ।
ਸਮਝ ਗਈ ਨਾ ਗੱਲ? ਇਹ ਗੱਲਾਂ ਜਿਹੜੀਆਂ ਅੱਗੇ ਸਿਆਣੇ ਦੇ ਹੁੰਦੇ ਸੀ, ਤੱਤ ਹੁੰਦੇ ਸੀ। ਕੱਲ੍ਹ ਨੂੰ ਫੇਰ ਮਿਲਾਂਗੇ ਨਵੀਂ ਕਹਾਣੀ ਦੇ ਨਾਲ, ਨਵੀਂ ਸਟੋਰੀ ਦੇ ਨਾਲ, ਤੁਹਾਡੇ ਨਾਲ ਰੂਬਰੂ ਹੋਵਾਂਗੇ। ਜੇ ਅੱਜ ਵਾਲੀ ਸਾਡੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਦੇਖ ਕੇ ਛੱਡਿਆ ਨਾ ਕਰੋ, ਲਾਇਕ ਕਮੈਂਟ ਜ਼ਰੂਰ ਕਰਿਆ ਕਰੋ।